ਬਹੁਤ ਹੀ ਪਵਿੱਤਰ ਸਥਾਨ ਬਾਬਾ ਬਕਾਲਾ ਸਾਹਿਬ ਜੀ ਦੀ ਧਰਤੀ ਤੇ ਇਕੱਤਰ ਹੋਈ ਸਮੂਹ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਪਤਾ ਗਰਮੀ ਹੈ, ਪਰ ਜਕਾਰਾ ਜਰਾ ਜਕਾਰੇ ਦੇ ਰੂਪ ਚ ਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਗੁਰੂ ਤੇਗ ਬਹਾਦਰ ਜੀ ਦੀ ਤਪ ਸਥਾਨ, ਜਿੱਥੇ ਲੰਬਾ ਸਮਾਂ ਉਹਨਾਂ ਨੇ ਤਪੱਸਿਆ ਕੀਤੀ, ਅੱਜ ਉਸ ਧਰਤੀ ਦੇ ਉੱਤੇ ਰੱਖੜ ਪੁੰਨਿਆ ਦੇ ਮੇਲੇ ਲੱਖਾਂ ਦੀ ਤਦਾਦ ਚ ਲੋਕ ਇਸ ਗੁਰੂ ਘਰ ਨਤਮਸਤਕ ਹੋਣ ਆਏ ਨੇ। ਸਭਨਾਂ ਨੂੰ ਰੱਖੜ ਪੁੰਨਿਆ ਮੇਲੇ ਦੀ ਬਹੁਤ ਬਹੁਤ ਵਧਾਈ। ਸਾਡੇ ਜਿਸ ਕਾਨਫਰੰਸ ਦੇ ਵਿੱਚ ਪੰਜਾਬ ਦੇ ਪ੍ਰਧਾਨ, ਲੁਧਿਆਣਾ ਦੇ ਮੈਂਬਰ ਪਾਰਲੀਮੈਂਟ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਜੋ ਉਚੇਚੇ ਤੌਰ ਤੇ ਪਹੁੰਚੇ ਨੇ, ਉਹਨਾਂ ਦੇ ਨਾਲ ਸੁਖਜਿੰਦਰ ਸਿੰਘ ਜੀ ਰੰਧਾਵਾ, ਸਾਬਕਾ ਉਪ ਮੁੱਖ ਮੰਤਰੀ, member parliament Gurdaspur, general secretary incharge Rajasthan, ਉਹ ਵੀ ਇੱਥੇ ਪਹੁੰਚੇ ਨੇ। ਇਸ ਮੇਲੇ ਦੇ ਵਿੱਚ ਇਸ ਕਾਨਫਰੰਸ ਦੇ ਇੰਚਾਰਜ ਸਾਬਕਾ ਮੰਤਰੀ, ਮੌਜੂਦਾ ਐਮਐਲਏ ਸਰਦਾਰ ਤ੍ਰਿਪਤ ਰਜਿੰਦਰ ਸਿੰਘ ਜੀ ਬਾਜਵਾ, ਉਹਨਾਂ ਦੇ ਨਾਲ ਤੁਹਾਡੇ ਗਵਾਂਢੀ ਹਲਕਾ ਜੰਡਿਆਲਾ ਤੋਂ ਸਾਬਕਾ ਐਮਐਲਏ, ਆਲ ਇੰਡੀਆ ਕਾਂਗਰਸ ਕਮੇਟੀ ਦੇ ਸੈਕਟਰੀ ਇੰਚਾਰਜ ਦਿੱਲੀ ਦੇ ਸੁਖਵਿੰਦਰ ਸਿੰਘ ਜੀ ਡੈਨੀ ਬੰਡਾਲਾ, ਸਰਦਾਰ ਜਸਬੀਰ ਸਿੰਘ ਜੀ ਡਿੰਪਾ ਜੋ ਸਾਬਕਾ ਵਿਧਾਇਕ ਵੀ ਰਹੇ ਨੇ, ਸਾਬਕਾ ਮੈਂਬਰ ਪਾਰਲੀਮੈਂਟ ਵੀ ਨੇ, ਸੰਤੋਖ ਸਿੰਘ ਭਲਾਈਪੁਰ, ਜਿਨ੍ਹਾਂ ਨੇ ਮਿਹਨਤ ਦੇ ਨਾਲ ਅੱਜ ਇਕੱਠ ਹੋਇਆ, ਸਾਰੀ ਸੰਗਤ ਦੇ ਦਰਸ਼ਨ ਹੋਏ, ਸਾਬਕਾ ਐਮਐਲਏ। ਇਹਨਾਂ ਤੋਂ ਇਲਾਵਾ ਸਰਦਾਰ ਹਰਪ੍ਰਤਾਪ ਸਿੰਘ ਜੀ ਅਜਨਾਲਾ, ਪ੍ਰਧਾਨ ਕਾਂਗਰਸ ਕਮੇਟੀ, ਸਾਬਕਾ ਐਮਐਲਏ, ਸਰਦਾਰ ਭਗਵੰਤਪਾਲ ਸਿੰਘ ਸੱਚਰ, ਸਾਬਕਾ ਪ੍ਰਧਾਨ, ਜੋ ਕਿ ਬਹੁਤ ਵਧੀਆ ਤਰੀਕੇ ਦੇ ਨਾਲ ਆਪਣੀ ਸੇਵਾ ਨਿਭਾ ਰਹੇ ਨੇ, ਕਾਂਗਰਸ ਨੂੰ ਲਾਮਬੰਦ ਕਰ ਰਹੇ ਨੇ ਮਜੀਠੇ ਹਲਕੇ ਦੇ ਵਿੱਚ ਵੀ। ਇਸ ਤੋਂ ਇਲਾਵਾ ਸਾਡੇ ਸੰਧੂ ਸਾਹਿਬ ਮੀਡੀਆ ਦੇ ਇੰਚਾਰਜ, ਹੋਰ ਵੀ ਦਰਜਾ ਬਦਰਜਾ ਜਿੰਨੀ ਕਾਂਗਰਸ ਦੀ ਲੀਡਰਸ਼ਿਪ ਬੈਠੀ ਹੈ, ਲੀਲਾ ਵਰਮਾ ਜੀ ਸਾਡੇ ਸੇਵਾ ਦਲ ਦੇ। ਮਾਫੀ ਚਾਹੁੰਦਾ, ਬਹੁਤ ਲੰਬਾ ਸਮਾਂ ਹੋਣਾ ਕਿਉਂਕਿ ਪ੍ਰਧਾਨ ਜੀ ਨੇ ਬੋਲਣਾ ਹੈ, ਸੀਨੀਅਰ ਲੀਡਰਸ਼ਿਪ ਨੇ ਬੋਲਣਾ ਹੈ। ਅੱਜ ਲੋੜ ਹੈ ਸਾਨੂੰ ਮਾਝੇ ਵਾਲਿਆਂ ਨੂੰ, ਕਿਉਂਕਿ ਜਦੋਂ ਵੀ ਕੋਈ ਬਦਲਾਅ ਆਇਆ ਇਸ ਮਾਝੇ ਦੀ ਧਰਤੀ ਤੋਂ ਆਇਆ। ਜੇ ਜ਼ੁਲਮ ਦਾ ਟਾਕਰਾ ਹੋਇਆ ਇਸ ਮਾਝੇ ਨੇ ਕੀਤਾ, ਤੁਹਾਨੂੰ ਚੇਤਾ ਹੋਏਗਾ। ਦੇਸ਼ ਦੀ ਆਜ਼ਾਦੀ ਤੋਂ ਪਹਿਲਾਂ ਮੁਗਲਾਂ ਦੇ ਵੇਲੇ ਤੋਂ ਲੈ ਕੇ ਅੱਜ ਤੱਕ ਵੀ ਜੇ ਕੋਈ ਬਦਲਾਅ ਕੀਤਾ ਹੈ, ਇਸ ਮਾਝੇ ਦੀ ਧਰਤੀ ਨੇ ਕੀਤਾ ਹੈ। ਪਰ ਮਾਝਾ ਹਮੇਸ਼ਾ ਚਿੰਤਤ ਵੀ ਰਿਹਾ ਹੈ। ਆ ਪਿਛਲੀ ਸਰਕਾਰ ਮਾਲਵੇ ਚੋਂ, ਵੜਿੰਗ ਸਾਹਿਬ ਤੁਸੀਂ ਭਾਗਾਂ ਵਾਲੇ ਜੇ ਜਿੱਤ ਕੇ ਆ ਗਏ, ਇਹ ਸਰਕਾਰ ਮਾਲਵੇ ਚੋਂ ਬਣੀ ਹੈ। ਮਾਝੇ ਵਾਲਿਆਂ ਫਿਰ ਵੀ ਇੱਕ ਡਾਹਤੀ ਸੀ, ਇਹਨਾਂ ਨੂੰ ਪਤਾ ਸੀ ਹਾਲਾਤ ਕੀ ਹੋਣੇ ਆ ਪੰਜਾਬ ਦੇ। ਅੱਜ ਪੰਜਾਬ ਜਿਸ ਮੋੜ ਤੇ ਖੜਾ, ਭਗਵੰਤ ਮਾਨ ਮੁੱਖ ਮੰਤਰੀ ਪੰਜਾਬ ਸਵਾਏ ਐਲਾਨ ਤੋਂ, ਸਵਾਏ ਝੂਠ ਤੋਂ, ਸਵਾਏ ਮਸ਼ਕਰੀਬਾਜੀ ਤੋਂ ਕੋਈ ਇੱਕ ਕੰਮ ਗਿਣਾ ਦੇਣ ਜਿਹੜਾ ਪੰਜਾਬ ਦੇ ਹੱਕ 'ਚ ਕੀਤਾ ਹੋਵੇ। ਅੱਜ ਕਿਸਾਨ ਕੁੱਟੇ ਜਾ ਰਹੇ ਨੇ, ਮਜ਼ਦੂਰ ਕੁੱਟੇ ਜਾ ਰਹੇ ਨੇ, ਮੁਲਾਜ਼ਮ ਕੁੱਟੇ ਜਾ ਰਹੇ ਨੇ। ਅੱਜ ਕਿਸਾਨਾਂ ਦੀਆਂ ਜ਼ਮੀਨਾਂ ਦੇ ਉੱਤੇ ਵੱਡਾ ਡਾਕਾ ਇਸ ਸਰਕਾਰ ਨੇ ਮਾਰਿਆ। ਅੱਜ ਲਾਅ ਐਂਡ ਆਰਡਰ the position ਇਸ ਮਾਝੇ ਦੀ ਧਰਤੀ ਤੋਂ ਲੈ ਕੇ ਸਮੁੱਚੇ ਪੰਜਾਬ ਦੇ ਵਿੱਚ ਲਹੂ ਲੁਹਾਨ ਹੋਈ ਪਈ ਹੈ। ਅਜਨਾਲਾ ਸਾਹਿਬ ਦੱਸ ਰਹੇ ਸੀ, ਕੱਲ ਰਾਤੀ ਅਜਨਾਲੇ 'ਚ ਮੈਡੀਕਲ ਸਟੋਰ ਵਾਲੇ ਨੂੰ ਨੌ ਗੋਲੀਆਂ ਮਾਰੀਆਂ। ਇੱਕ ਦਿਨ ਦਾ ਵਰਤਾਂਤ ਨਹੀਂ, ਨਿਤ ਦਿਨ ਇਸ ਇਲਾਕੇ ਦੇ ਵਿੱਚ ਫਿਰੌਤੀ, ਕਤਲ ਚਿੱਟੇ ਦਿਨ ਹੋਣ ਲੱਗ ਪਏ ਆ। ਕਿਉਂ? ਕਿਉਂਕਿ ਕਮਜ਼ੋਰ ਮੁੱਖ ਮੰਤਰੀ ਹੈ, ਕਿਉਂਕਿ ਕਮਜ਼ੋਰ ਸਰਕਾਰ ਹੈ, ਜਿਨ੍ਹਾਂ ਦਾ ਇਸ ਪੰਜਾਬ ਨਾਲ ਕੋਈ ਲਾਕਾ ਦੇਕਾ ਨਹੀਂ। ਜਦੋਂ ਕਮਜ਼ੋਰ ਹੋਣ ਤਦ ਫਿਰ ਇਹੋ ਜਿਹੇ ਤੱਤ ਉੱਠਦੇ ਨੇ, ਸਿਰ ਚੁੱਕਦੇ ਨੇ। ਅੱਜ ਲੋੜ ਹੈ ਤੁਹਾਨੂੰ ਸਾਰਿਆਂ ਨੂੰ ਇਕੱਤਰ ਹੋਣ ਦੀ। ਇੱਕ ਤਾਕਤ ਦਿੱਲੀ ਤੋਂ ਆਉਣਾ ਚਾਹੁੰਦੀ ਹੈ, ਇੱਕ ਤਾਕਤ ਪੰਜਾਬ ਦੇ ਵਿੱਚ ਜਿਹੜੀ ਰਾਜ ਕਰ ਰਹੀ ਹੈ। ਦੋਹਾਂ ਦਾ ਮਨਸੂਬਾ ਇੱਕੋ ਜਿਹਾ ਹੈ, ਪੰਜਾਬ ਨੂੰ ਕੁੱਟਣਾ ਤੇ ਪੰਜਾਬ ਨੂੰ ਲੁੱਟਣਾ। ਭਾਰਤੀ ਜਨਤਾ ਪਾਰਟੀ ਜਿਹਦੇ ਵਿਰੁੱਧ ਲੜਾਈ ਲੜ ਰਹੇ ਰਾਹੁਲ ਗਾਂਧੀ ਜੀ ਦਿੱਲੀ ਦੇ ਵਿੱਚ ਸੰਵਿਧਾਨ ਬਚਾਉਣ ਦੀ ਗੱਲ ਕਰਦੇ ਹੈ, ਤੁਹਾਡੇ ਹੱਕ ਵੋਟਾਂ ਲੁੱਟੀਆਂ ਗਈਆਂ। ਇੱਕ ਵਿਧਾਨ ਸਭਾ ਹਲਕੇ ਦੇ ਵਿੱਚ ਇੱਕ ਲੱਖ ਤੋਂ ਵੱਧ ਜਾਲੀ ਵੋਟ ਰਾਹੁਲ ਗਾਂਧੀ ਜੀ ਨੇ ਵਿਦ ਪ੍ਰੂਫ, ਵਿਦ ਸਬੂਤ ਚੈਲੰਜ ਕਰਤਾ ਵੀ ਜੇ ਕਿਸੇ 'ਚ ਹਿੰਮਤ ਹੈ ਇਲੈਕਸ਼ਨ ਕਮਿਸ਼ਨ 'ਚ ਸਾਡੇ ਨਾਲ ਆ ਕੇ ਇਹਦੇ ਤੇ ਚਰਚਾ ਕਰ ਲੇ, ਪਰ ਉਹਨਾਂ 'ਚ ਹਿੰਮਤ ਨਹੀਂ ਹੈਗੀ। ਉਹ ਸ਼ਖਸ ਤੁਹਾਡੀ ਲੜਾਈ ਲੜ ਰਿਹਾ ਹੈ, ਸਾਡੇ ਪ੍ਰਧਾਨ ਜੀ ਲੜਾਈ ਲੜ ਰਹੇ ਨੇ, ਸਾਡੀ ਸਮੁੱਚੀ ਲੀਡਰਸ਼ਿਪ ਲੜਾਈ ਲੜ ਰਹੀ ਹੈ। ਹੁਣ ਫਰਜ਼ ਹੈ ਤੁਹਾਡਾ। ਹੁਣ ਤੁਸੀਂ ਪਿੰਡਾਂ ਦੇ ਵਿੱਚ, ਤੁਹਾਨੂੰ ਪਤਾ ਬਹੁਤ ਤਕਲੀਫ 'ਚ ਗੁਜ਼ਰੇ ਜੇ, ਬਹੁਤ ਮਾੜੇ ਹਾਲਾਤ ਨੇ ਸਾਡੇ। ਜੋ ਤਸ਼ੱਦਦ ਪਿਛਲੀ ਅਕਾਲੀ ਬੀਜੇਪੀ ਸਰਕਾਰ 'ਚ ਹੋਇਆ, ਉਸ ਤੋਂ ਵੱਧ ਤਸ਼ੱਦਦ ਇਸ ਸਰਕਾਰ ਨੇ ਵੀ ਕੀਤਾ ਹੈ। ਸੋ ਉਹਦਾ ਹਿਸਾਬ ਕਿਤਾਬ ਵੋਟਾਂ ਨਾਲ ਲਿਆ ਜਾਂਦਾ। ਜ਼ਿੰਮੇਵਾਰੀ ਅਗਲੀ ਤੁਹਾਡੀ ਹੈ, ਕਿਉਂਕਿ ਅਗਲੀ ਬਾਈ ਇਲੈਕਸ਼ਨ ਤਰਨ ਤਾਰਨ ਆ ਰਹੀ ਹੈ। ਤਰਨ ਤਾਰਨ ਹਲਕੇ ਦੀ ਬਾਈ ਇਲੈਕਸ਼ਨ ਹੈ। ਕੁਛ ਤਰਨ ਤਾਰਨ ਦੇ ਸੰਭਾਵੀ ਉਮੀਦਵਾਰ ਇੱਥੇ ਵੀ ਬੈਠੇ ਨੇ ਜਿਹੜੇ ਚਾਹੁੰਦੇ ਨੇ ਕਿ ਅਸੀਂ ਇਲੈਕਸ਼ਨ ਲੜੀਏ। ਪਰ ਗੱਲ ਇੱਕ ਨੁਕਤੇ ਤੇ ਮੁੱਕਣੀ ਹੈ। ਜੇ ਤੇ ਚਾਹੋਗੇ ਕਿ ਮੈਂ ਲੜਾਂ, ਤੇ ਮੈਨੂੰ ਟਿਕਟ ਨਹੀਂ ਮਿਲੀ ਤੇ ਕਾਂਗਰਸ ਹੈ ਨਹੀਂ, ਫੇਰ ਇਲੈਕਸ਼ਨ ਨਹੀਂ ਜਿੱਤੀ ਜਾਣੀ। ਪ੍ਰਧਾਨ ਨੂੰ ਇਜਾਜ਼ਤ ਦਿਓ, ਪ੍ਰਧਾਨ ਜੀ ਜਿਹਦਾ ਲਿਫਾਫੇ ਚੋਂ ਨਾਂ ਕੱਢ ਦੋਗੇ ਅਸੀਂ ਤਨ ਮਨ ਦੇ ਨਾਲ ਇਲੈਕਸ਼ਨ ਜਿਤਾ ਕੇ ਲਿਆਵਾਂਗੇ। ਪਰ ਜੇ ਇਹ ਤੁਹਾਨੂੰ ਤੈਅ ਪ੍ਰਧਾਨ ਜੀ ਕਰਨਾ ਪਏਗਾ ਡਿਸਪਲਿਨ, ਜਿੰਨਾ ਚਿਰ ਡਿਸਪਲਿਨ ਨਹੀਂ ਤੈਅ ਕਰੋਗੇ ਤੇ ਜਿਹੜਾ ਵੀ ਬੰਦਾ ਕਰਦਾ ਉਹ ਦੂਜਾ ਦਿਨ ਨਾ ਉਡੀਕਿਓ ਵੀ ਤਾਂ ਕੱਲ੍ਹ ਜਾਂ ਪਰਸੋਂ ਭਾਵੇਂ ਕੋਈ ਹੋਵੇ ਉਹਨੂੰ ਬਾਹਰ ਦਾ ਰਸਤਾ ਵਿਖਾਉਣਾ ਪਊਗਾ, ਨਹੀਂ ਤੇ ਕਾਂਗਰਸੀ ਆਹ ਕੁੱਟ ਖਾਂਦੇ ਜੇ ਆ, ਸਾਨੂੰ ਤੁਹਾਨੂੰ ਘੱਟ ਹੀ ਪੈਂਦੀ ਹੈ, ਅਸੀਂ ਤੇ ਬਹਿ ਜਾਂਦੇ ਆ ਕਿਤੇ ਸੱਜਾ ਖੱਬਾ ਕਰਕੇ, ਕੁੱਟ ਇਹਨਾਂ ਨੂੰ ਪੈਂਦੀ ਹੈ। ਸੋ ਇਹਨਾਂ ਦਾ ਲਿਹਾਜ਼ ਕਰ ਲਓ, ਇਹਨਾਂ ਤੁਹਾਨੂੰ ਰਾਜ ਭਾਗ ਬਖਸ਼ਣਾ ਹੈ। ਸੋ ਅੱਜ ਤਰਨ ਤਾਰਨ ਦਾ ਤੁਸੀਂ ਕੱਲ ਮੀਟਿੰਗ ਕਰਨੀ ਹੈ, ਮੇਰੀ ਤੇ ਇੱਕ ਹੀ ਗੁਜ਼ਾਰਿਸ਼ ਹੈ, ਮੈਂ ਤੇ ਅੱਜ ਵੀ ਕਹਿੰਦਾ ਤੁਹਾਨੂੰ ਦਿੱਤੀ ਪਾਵਰ ਤੁਸੀਂ ਜਿਹਨੂੰ ਟਿਕਟ ਦਿਓਗੇ, ਇਹ ਮੈਨੂੰ ਉਮੀਦਵਾਰਾਂ ਤੇ ਵਿਸ਼ਵਾਸ ਹੈ, ਸਾਰੇ ਕਾਂਗਰਸੀ ਨੇ, ਸਾਰੇ ਬੜਾ ਬੜਾ ਪੁਰਾਣਾ ਸਮਾਂ ਹੋ ਗਿਆ, ਪਰ ਟਿਕਟ ਤੇ ਇੱਕ ਨੂੰ ਮਿਲਣੀ, ਸਾਰਿਆਂ ਨੂੰ ਤੇ ਮਿਲ ਨਹੀਂ ਸਕਦੀ। ਜਿਹਨੂੰ ਟਿਕਟ ਦਿਓਗੇ ਇਹ ਵੀ ਤੈਅ ਕਰੋ ਤੁਸੀਂ ਸਾਰੇ, ਕਿਉਂਕਿ ਤੁਹਾਡੀਆਂ ਰਿਸ਼ਤੇਦਾਰੀਆਂ ਨੇ ਇਸ ਇਲਾਕੇ 'ਚ, ਤੈਅ ਕਰੋ ਇਹ ਤੁਹਾਨੂੰ ਕਹਿਣ ਜਾਂ ਨਾ ਕਹਿਣ, ਸੁਨਾ ਆਵੇ ਜਾਂ ਨਾ ਆਵੇ, ਤੁਹਾਡੀ ਜ਼ਿੰਮੇਵਾਰੀ ਬਣਦੀ ਕੱਲੀ ਕੱਲੇ ਬੰਦੇ ਤੱਕ ਅਪਰੋਚ ਕਰਕੇ ਕਾਂਗਰਸ ਪਾਰਟੀ ਦਾ ਤਰਨ ਤਾਰਨ ਤੋਂ ਝੰਡਾ ਬੁਲੰਦ ਕਰਨਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।